Hello friends, welcome back to my channel. ਮੈਂ ਤੁਹਾਡਾ ਆਪਣਾ ਹੋਸਟ ਐਂਡ ਦੋਸਤ ਅਮਨ ਢਿੱਲੋਂ। ਤੁਸੀਂ ਦੇਖ ਰਹੇ ਹੋ D P B Punjabi.
ਕੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾਂ ਕੋ ਬਿਘਨ ਨ ਕੋ ਲਾਗੈ, ਜਾਂ ਕੀ ਪ੍ਰਭ ਆਗੈ ਅਰਦਾਸ। ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਈ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾਂ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਜੀ ਧਿਆਈਐ, ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਜੀ ਸਿਮਰਿਐ, ਘਰ ਨੌ ਨਿਧਿ ਆਵੈ ਧਾਏ, ਸਭ ਥਾਈਂ ਹੋਣਾ ਜੀ ਸਹਾਇ, ਸਭ ਥਾਈਂ ਹੋਣਾ ਜੀ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਣਾ ਜੀ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜਾਗਦੀ ਜੋਤ ਜੁਗੋ ਜੁਗ ਅਟਲ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਮਹਾਰਾਜ ਜੀ ਦੇ ਪਾਠ ਦਰਸ਼ਨ ਦੀਦਾਰ ਉਪਦੇਸ਼ ਜੀ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤੀਆਂ, ਹਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨੇ ਤੇਰਾ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਦੇਗ ਵਾਹੀ, ਦੇਖ ਕੇ ਅਣਡਿਠ ਕੀਤਾ, ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹਿੱਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਾਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਸਿਦਕ ਕੇਸਾਂ ਸਵਾਸਾਂ ਸੰਗ ਨਿਭਾਇਆ, ਸਮੂਹ ਸ਼ਹੀਦਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਵਾਹਿਗੁਰੂ। ਪੰਜਾਂ ਤਖਤਾਂ, ਸਰਬੱਤ ਗੁਰਦੁਆਰਿਆਂ, ਗੁਰਧਾਮਾਂ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਵਾਹਿਗੁਰੂ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਚਿੱਤ ਆਵੈ, ਚਿਤ ਆਵਣ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰਛਿਆ ਰਿਆਇਤ। ਦੇਗ ਤੇਗ ਫਤਿਹ ਬਿਰਦ ਕੀ ਪੈਜ, ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ ਵਾਹਿਗੁਰੂ। ਵਾਹਿਗੁਰੂ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਇਸ਼ਨਾਨ, ਚੌਂਕੀਆਂ, ਝੰਡੇ ਬੁੰਗੇ ਜੁਗੋ ਜੁਗ ਅਟਲ, ਧਰਮ ਕਾ ਜੈਕਾਰ ਬੋਲੋ ਜੀ ਵਾਹਿਗੁਰੂ। ਵਾਹਿਗੁਰੂ। ਸਿੱਖਾਂ ਦਾ ਮਨ ਨੀਵਾਂ ਮਤ ਉੱਚੀ, ਮਤ ਦੇ ਰਾਖੇ ਆਪ ਅਕਾਲ ਪੁਰਖ ਵਾਹਿਗੁਰੂ ਜੀ। ਹੇ ਅਕਾਲ ਪੁਰਖ ਵਾਹਿਗੁਰੂ ਜੀ, ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ ਜੀ ਤੇ ਹੋਰ ਵਿੱਚ ਸਵਰਗਵਾਸੀ ਭਾਈ ਹਰਬੰਸ ਸਿੰਘ ਜੀ ਅਤੇ ਉਹਨਾਂ ਦੀ ਸਮੁੱਚੀ ਟੀਮ ਦੇ ਉਦਮ ਸਦਕਾ ਜਿਹੜੀ ਦਾਣਾ ਮੰਡੀ ਨਵੀਂ ਬਣੀ ਸੀ ਜੀ, ਉਹਦਾ ਹੁਣ ਸਤਿਗੁਰ ਸੱਚਿਆ ਪਾਤਸ਼ਾਹ ਜੀ ਉਹ ਨਵੀਨੀਕਰਨ ਹੋਇਆ, ਦੁਬਾਰਾ ਉਹ ਨਵੀਂ ਮੰਡੀ ਬਣਾਈ ਗਈ ਹੈ, ਜਿਸ ਦੇ ਵਿੱਚ ਪੰਜਾਬ ਸਰਕਾਰ ਨੇ ਕੁਝ ਗ੍ਰਾਂਟ ਦਿੱਤੀ ਸੀ। ਉਸ ਤੋਂ ਬਾਅਦ ਸਮੂਹ ਨਗਰ ਨਿਵਾਸੀ ਪਿੰਡ ਸਰੀਏ ਵਾਲਿਆਂ ਨੇ, ਸਾਰੇ ਹੀ ਆੜ੍ਹਤੀਆਂ ਵੀਰਾਂ ਨੇ ਆਪਣੇ ਤਨ ਮਨ ਧਨ ਦੇ ਨਾਲ ਸੇਵਾ ਕੀਤੀ ਹੈ ਜੀ। ਬਹੁਤ ਸਾਰੇ ਲੋਕਾਂ ਨੇ ਹੱਥੀਂ ਸੇਵਾ ਕੀਤੀ ਹੈ, ਮਾਇਆ ਕਰਕੇ ਸੇਵਾ ਕੀਤੀ ਹੈ। ਸੋ ਸਾਰਿਆਂ ਦੀ ਅਰਦਾਸ ਬੇਨਤੀ ਜੋਦੜੀ ਆਪ ਦੀ ਕਿਰਪਾ ਦੇ ਨਾਲ ਹੀ ਅਰਦਾਸ ਬੇਨਤੀ ਆਪ ਦੇ ਚਰਨਾਂ ਵਿੱਚ ਕਰੀ ਗਈ ਸੀ ਆਰੰਭ ਮੰਡੀ ਕਰਨ ਵੇਲੇ ਜੀ। ਆਪ ਜੀ ਦਾ ਸ਼ੁਕਰਾਨਾ ਕਰਦੇ ਹੋਏ ਸਮੁੱਚੇ ਹੀ ਆੜ੍ਹਤੀਏ ਵੀਰ, ਸਾਰੇ ਹੀ ਕਿਸਾਨ ਵੀਰ, ਗ੍ਰਾਮ ਪੰਚਾਇਤ ਸਿਰੀਏ ਵਾਲਾ ਅਤੇ ਹੋਰ ਪਤਵੰਤੇ ਸੱਜਣਾ ਦੇ ਸਾਰਿਆਂ ਨੇ ਰਲ ਮਿਲ ਕੇ ਆਪ ਦੇ ਸ਼ੁਕਰਾਨੇ ਵਜੋਂ ਅਰਦਾਸ ਬੇਨਤੀ ਕਰ ਰਹੇ ਆ ਜੀ। ਆਪ ਜੀ ਨੇ ਜਿਹੜੀ ਨਵੀਂ ਦਾਣਾ ਮੰਡੀ ਬਖਸ਼ਿਸ਼ ਕੀਤੀ, ਜਿਸ ਵਿੱਚ ਕਿਸਾਨਾਂ ਦੀ ਫਸਲ ਕੁਝ ਆ ਗਈ ਹੈ, ਬਾਕੀ ਖੇਤਾਂ ਵਿੱਚ ਖੜੀ ਹੈ ਜੀ। ਸਤਿਗੁਰ ਸੱਚਾ ਪਾਤਸ਼ਾਹ ਜੀ ਉਹ ਇਸੇ ਤਰ੍ਹਾਂ ਹੀ ਕਿਰਪਾ ਕਰਨੀ, ਖੜੀ ਫਸਲ ਵੀ ਨਿਰਵਿਘਨਤਾ ਸਹਿਤ ਸਤਿਗੁਰ ਸੱਚਾ ਪਾਤਸ਼ਾਹ ਮੰਡੀ ਵਿੱਚ ਪਹੁੰਚਾਉਣ ਦੀ ਕਿਰਪਾਲਤਾ ਕਰਨੀ ਜੀ। ਸਾਰੀ ਮੰਡੀ ਦਾ ਜਿਹੜਾ ਕੰਮ ਆਪ ਜੀ ਦੀ ਕਿਰਪਾ ਸਦਕਾ, ਪਿੰਡ ਦੀ ਏਕਤਾ ਦੇ ਸਦਕਾ ਨਿਰਵਿਘਨਤਾ ਸਹਿਤ ਸੰਪੂਰਨ ਹੋਇਆ ਜੀ। ਆਪ ਜੀ ਦਾ ਲੱਖ ਲੱਖ ਸ਼ੁਕਰ ਹੈ, ਲੱਖ ਲੱਖ ਸ਼ੁਕਰ ਹੈ ਸੱਚੇ ਪਾਤਸ਼ਾਹ ਜੀ। ਉਹ ਅਗਾਂਹ ਵੀ ਪਿੰਡ ਦੇ ਸਾਂਝੇ ਕੰਮ ਇਸੇ ਹੀ ਤਰ੍ਹਾਂ ਸਮੂਹ ਸੰਗਤਾਂ ਦੇ, ਨਗਰ ਨਿਵਾਸੀਆਂ ਦੇ, ਪਤਵੰਤੇ ਸੱਜਣਾਂ ਦੇ ਸਹਿਯੋਗ ਦੇ ਨਾਲ ਕਰਵਾਉਂਦੇ ਰਹਿਣਾ ਜੀ। ਉਹ ਆਪ ਜੀ ਦਾ ਸ਼ੁਕਰਾਨਾ ਕਰਦੇ ਹੋਏ ਸਾਰੇ ਹੀ ਆੜ੍ਹਤੀਏ ਵੀਰ, ਕਿਸਾਨ ਵੀਰ, ਸਮੁੱਚੀ ਗ੍ਰਾਮ ਪੰਚਾਇਤ, ਸਾਰੇ ਪਿੰਡ ਵੱਲੋਂ ਆਪ ਜੀ ਦਾ ਲੱਖ ਲੱਖ ਸ਼ੁਕਰ ਹੈ ਜੀ, ਲੱਖ ਲੱਖ ਸ਼ੁਕਰ ਹੈ, ਜਿਨ੍ਹਾਂ ਨੇ ਦੁਬਾਰਾ ਉੱਤਮ ਖੇਤੀ ਦੀ ਸੰਭਾਲ ਵਾਸਤੇ ਦਾਣਾ ਮੰਡੀ ਦੀ ਬਖਸ਼ਿਸ਼ ਕੀਤੀ ਹੈ ਜੀ। ਆਪ ਜੀ ਦਾ ਲੱਖ ਲੱਖ ਸ਼ੁਕਰ ਹੈ ਜੀ। ਇਸੇ ਹੀ ਸਤਿਗੁਰ ਸੱਚਾ ਪਾਤਸ਼ਾਹ ਖੁਸ਼ੀਆਂ ਨੂੰ ਮੁੱਖ ਰੱਖਦਿਆਂ ਹੋਇਆਂ ਪਤਾਸਿਆਂ ਦਾ ਪ੍ਰਸ਼ਾਦ ਹਾਜ਼ਰ ਹੈ, ਦਰ ਤੇ ਪ੍ਰਵਾਨ ਹੋਵੇ, ਸੰਗਤਾਂ ਵਿੱਚ ਵਰਤਾਉਣ ਦੀ ਆਗਿਆ ਬਖਸ਼ੋ ਜੀ। ਇਸੇ ਤਰ੍ਹਾਂ ਹੀ ਸਾਰੇ ਨਗਰ ਤੇ ਮਿਹਰ ਭਰਿਆ ਹੱਥ ਰੱਖਣਾ ਜੀ, ਸਾਰੇ ਆੜ੍ਹਤੀਆਂ ਤੇ ਮਿਹਰ ਭਰਿਆ ਹੱਥ ਰੱਖਣਾ। ਪਿਛਲੇ ਸਮੇਂ ਦੇ ਵਿੱਚ ਜੋ ਆੜ੍ਹਤੀਏ ਵੀਰ ਜਾਂ ਕਿਸਾਨ ਵੀਰ ਸਤਿਗੁਰ ਸੱਚਾ ਪਾਤਸ਼ਾਹ ਜਿਹੜੇ ਇਹ ਮੰਡੀ ਵਿੱਚ ਆਉਂਦੇ ਸੀ, ਆਪਣਾ ਕਾਰੋਬਾਰ ਕਰਦੇ ਸੀ, ਉਹ ਪਿਛਲੇ ਸਮਿਆਂ ਵਿੱਚ ਆਪ ਜੀ ਦੇ ਚਰਨਾਂ ਵਿੱਚ ਜਾ ਜਾ ਬਿਰਾਜੇ ਜੀ। ਉਹਨਾਂ ਦੀ ਆਤਮਾ ਨੂੰ ਸੁੱਖ ਸ਼ਾਂਤੀ ਪ੍ਰਦਾਨ ਕਰਨੀ ਜੀ। ਉਹਨਾਂ ਦੇ ਪਰਿਵਾਰਾਂ ਨੂੰ ਅੱਗੇ ਤੋਂ ਵੀ ਇਸੇ ਤਰ੍ਹਾਂ ਹੀ ਕਿਸਾਨ ਵੀਰਾਂ ਦੀ ਮੰਡੀ ਦੇ ਕੰਮਾਂ ਦੇ ਵਿੱਚ ਸੇਵਾ ਕਰਨ ਦੀ ਸਮਰੱਥਾ ਬਖਸ਼ਣੀ ਜੀ। ਉਹ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨੀ, ਤੰਦਰੁਸਤੀ ਤੰਦਰੁਸਤੀ ਬਖਸ਼ਿਸ਼ ਕਰਨੀ ਜੀ। ਉਹ ਇਸ ਵੇਲੇ ਦੀ ਅਰਦਾਸ ਆਪ ਜੀ ਦੇ ਚਰਨ ਕਮਲਾਂ ਵਿੱਚ ਪਾਸ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹੋਏ। ਸੋ ਸਮਾਂ ਪਾ ਕੇ, ਕਿਉਂਕਿ ਕਾਫੀ ਲੰਮਾ ਸਮਾਂ ਹੋ ਗਿਆ ਸੀ, ਕਾਫੀ ਖਸਤਾ ਹਾਲਤ ਹੋ ਗਈ ਸੀ। ਪਿਛਲਾ ਕੁਝ ਅਜਿਹਾ ਸਮਾਂ ਵੀ ਆਇਆ ਸੀ ਜਿਹਦੇ ਵਿੱਚ ਕਿਸਾਨਾਂ ਦੀ ਫਸਲ ਦਾ ਵੀ ਨੁਕਸਾਨ ਹੋਇਆ ਸੀ। ਸੋ ਲੋੜ ਸੀ, ਕਾਫੀ ਸਮੇਂ ਤੋਂ ਮੰਗ ਸੀ ਕਿਸਾਨਾਂ ਦੀ, ਪਿੰਡ ਵਾਸੀਆਂ ਦੀ, ਆੜ੍ਹਤੀਆਂ ਵੀਰਾਂ ਦੀ ਵੀ ਜਿਹੜੀ ਇਹ ਮੰਡੀ ਹੈ ਉਸ ਦਾ ਕੁਝ ਕੀਤਾ ਜਾਵੇ। ਸੋ ਸਰਕਾਰ ਨੂੰ ਕਾਫੀ ਸਮੇਂ ਦੀ ਪਿਛਲੇ ਸਮੇਂ ਦੇ ਵਿੱਚ ਵੀ ਪੰਚਾਇਤ ਵੱਲੋਂ ਉਪਰਾਲਾ ਕੀਤਾ ਗਿਆ ਸੀ। ਸੋ ਚਲੋ ਜੋ ਵੀ ਕੋਈ ਪ੍ਰੋਸੀਜਰ ਹੁੰਦਾਗਾ, ਸੋ ਆਪਾਂ ਨੂੰ ਇਸ ਵਾਰ ਲਗਭਗ ਸਵਾ ਕਰੋੜ ਰੁਪਏ ਦਾ ਪ੍ਰੋਜੈਕਟ ਜਿਹੜਾ ਹੈ ਮਾਨਯੋਗ ਮੁੱਖ ਮੰਤਰੀ ਪੰਜਾਬ, ਪੰਜਾਬ ਸਰਕਾਰ ਤੇ ਮੰਡੀ ਬੋਰਡ ਵੱਲੋਂ ਪਾਸ ਕਰਕੇ ਦਿੱਤਾ ਗਿਆ। ਸੋ ਜਿਹਦੇ ਵਿੱਚ ਜਿਹੜਾ ਭਰਤ ਦਾ ਜੋ ਕੰਮ ਸੀ ਉਹ ਪਿੰਡ ਵਾਸੀਆਂ ਵੱਲੋਂ ਆਪਣੇ ਪੱਧਰ ਤੇ ਕੀਤਾ ਜਾਣਾ ਸੀ। ਸੋ ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਦੇ ਹਾਂ ਅਸੀਂ ਸਮੁੱਚੀ ਗ੍ਰਾਮ ਪੰਚਾਇਤ ਵੱਲੋਂ, ਸਰਪੰਚ ਸਾਹਿਬ ਵੱਲੋਂ ਵੀ ਸਾਰੇ ਪਿੰਡ ਵਾਸੀਆਂ ਨੇ ਲਗਭਗ ਦਸ ਪਲੱਸ ਬਾਰਾਂ ਲੱਖ, ਜੋ ਕਿ ਮੋਟਾ ਮੋਟਾ ਜੇ ਆਪਾਂ ਜਾਣੀਏ ਵੀ ਜਿਹੜਾ ਖਰਚਾ ਭਰਤ ਤੇ ਆਇਆ ਲਗਭਗ ਤਿੰਨ ਹਜ਼ਾਰ ਉਨੱਤੀ ਸੌ ਬਿਆਲੀ ਉਨੱਤੀ ਸੌ ਬਿਆਲੀ ਜਿਹੜੇ ਟਰਾਲੇ ਆ ਮਿੱਟੀ ਦੇ, ਜਿਹਦੀ ਕਾਸਟ ਕੇ ਬਾਰਾਂ ਲੱਖ ਦੇ ਕਰੀਬ ਬਣਦੀ ਹੈ। ਸੋ ਇੰਨੀ ਵੱਡੀ ਰਾਸ਼ੀ, ਇੰਨੀ ਵੱਡੀ ਮਦਦ ਪਹਿਲੀ ਵਾਰੀ ਹੋਇਆ ਪਿੰਡ ਦੇ ਇਤਿਹਾਸ ਦੇ ਵਿੱਚ ਕਿ ਏਡੀ ਵੱਡੀ ਰਾਸ਼ੀ ਪਿੰਡ ਦੇ ਵਿੱਚ ਇਕੱਠੀ ਹੋਈ ਹੈ ਉਹ ਕਿਸੇ ਸਾਂਝੇ ਕੰਮ ਦੇ ਲਈ। ਸੋ ਇੱਕ ਵਾਰੀ ਮੈਂ ਕਹੂੰਗਾ ਵੀ ਆਪਾਂ ਆਪਦੇ ਨਾਂ ਤੇ, ਪਿੰਡ ਵਾਸੀ ਦੇ ਪਿੰਡ ਦੇ ਨਾਂ ਤੇ ਤਾੜੀਆਂ ਜ਼ਰੂਰ ਮਾਰੀਏ। ਤੇ ਹੈ ਵੀ ਇਸ ਤਰ੍ਹਾਂ ਹੋਣਾ ਚਾਹੀਦਾਗਾ, ਇਹ ਇਹ ਲੋੜ ਹੈ, ਕਿਉਂਕਿ ਜਿਸ ਤਰ੍ਹਾਂ ਸ਼ਹਿਰਾਂ ਦੇ ਨਾਲ ਸੰਬੰਧਿਤ ਨੇ ਸਾਡੇ ਵੀਰ ਵਿਚਰਦੇ ਰਹਿੰਦੇ ਨੇ ਸਮਾਜ ਦੇ ਵਿੱਚ, ਕੋਈ ਨਵੀਂ ਤਕਨੀਕ ਹੈ, ਤਜਰਬੇ ਦੇ ਵਿੱਚ ਆਪਦੇ ਤਜਰਬੇ ਸਾਂਝੇ ਕੀਤੇ, ਜਿਹਦੇ ਨਾਲ ਜੋ ਕੋਈ ਕਮੀਆਂ ਸੀ ਉਹ ਆਪਾਂ ਦੂਰ ਕਰ ਪਾਏ ਹਾਂ। ਜਿਸ ਤਰ੍ਹਾਂ ਪਾਣੀ ਦੇ ਪ੍ਰਬੰਧ ਦੀ।
ਜੋ ਇੱਥੇ ਮੰਡੀ 'ਚ ਕੰਮ ਕਰਦੀ ਆ, ਉਹ ਵੀ ਤਕਰੀਬਨ ਇੱਥੇ ਆ ਗਏ ਆ ਸਾਰੇ। ਉਹਨਾਂ ਵੱਲੋਂ ਸਾਰਿਆਂ ਦਾ ਪਹਿਲੀ ਗੱਲ ਤਾਂ ਬਹੁਤ ਬਹੁਤ ਸ਼ੁਕਰੀਆ ਜਿਹੜੇ ਇੱਥੇ ਆ ਕੇ ਇਸ ਪ੍ਰੋਗਰਾਮ ਨੂੰ ਚਾਰ ਚੰਦ ਲਾਏ ਆ। ਹੁਣ ਵੀਰੋ, ਮੈਂ ਤੁਹਾਨੂੰ ਇਸ ਮੰਡੀ ਦੇ ਕੁਛ ਉੱਚਾ ਹੋਣ ਦੇ ਤੇ ਨੀਵਾਂ ਹੋਣ ਦੇ ਕੁਛ ਫੈਕਟਰ ਦੱਸ ਰਿਹਾ। ਦੋ ਹਜ਼ਾਰ ਬਾਈ ਦੇ ਵਿੱਚ ਇੱਥੇ ਇੰਨਾ ਕੁ ਮੀਂਹ ਪਿਆ, ਕਿਉਂਕਿ ਚਾਰ ਚੁਫੇਰੇ ਪਿੰਡ ਦੀਆਂ ਜਿਹੜੀਆਂ ਗਲੀਆਂ ਸੀ ਉਹ ਹੋ ਗਈਆਂ ਸੀ ਉੱਚੀਆਂ, ਤਾਂ ਸਾਰੇ ਪਿੰਡ ਦਾ ਪਾਣੀ, ਸਾਰੀਆਂ ਸੜਕਾਂ ਦਾ ਪਾਣੀ ਤੇ ਮੰਡੀ ਦੇ ਵਿੱਚ ਆਉਣ ਲੱਗ ਗਿਆ। ਇੱਕ ਇੱਥੇ ਚੌਦਾਂ ਆੜ੍ਹਤੀਏ ਆ, ਤੇ ਜੇ ਇੱਕ ਆੜ੍ਹਤੀਏ ਦੀਆਂ ਦੋ ਦੋ ਸੌ ਬੋਰੀਆਂ ਜੇ ਭਿੱਜੀਆਂ ਗਈਆਂ, ਸਾਰੀਆਂ ਤਾਂ ਪਲਟੀ ਕੀਤੀਆਂ, ਤੇ ਜਦੋਂ ਦੁਬਾਰਾ ਆਪਾਂ ਪਲਟੀ ਕਰਦੇ ਆਂ ਤੇ ਇੱਕ ਬੋਰੀ ਦਾ ਪੰਜ ਕਿਲੋ ਦਾ ਨੁਕਸਾਨ। ਇਹਦਾ ਮਤਲਬ ਚਾਲੀ ਪੰਜਾਹ ਰੁਪਏ ਇੱਕ ਬੋਰੀ ਦੇ ਤੁਸੀਂ ਲਾ ਕੇ ਵੇਖ ਲਓ ਵੀ ਸਾਡੇ ਆੜ੍ਹਤੀਏ ਵੀਰਾਂ ਨੂੰ ਵੀ ਲੱਖਾਂ ਰੁਪਈਆਂ ਦਾ ਉਸ ਟਾਈਮ ਤੇ ਘਾਟਾ ਪਿਆ, ਕਿਉਂਕਿ ਤੁਸੀਂ ਤਾਂ ਹੁਣ ਤੋਲ ਕੇ ਘਰੇ ਜਾਂਦੇ ਰਹੇ। ਕਈ ਇੱਥੇ ਮੇਰੇ ਵੀਰ ਭਰਾ ਹੋਣਗੇ ਸਨ ਬਾਈ 'ਚ, ਮੈਂ ਉਸ ਟਾਈਮ ਦੀ ਇੱਕ ਉਹ ਵੀਡੀਓ ਵੀ ਬਣਾਈ ਆ, ਜੇ ਕਿਸੇ ਭੈਣ ਭਰਾ ਨੂੰ ਚਾਹੀਦੀ ਹੋਵੇ ਤਾਂ ਮੈਂ ਦੇ ਵੀ ਸਕਦਾ। ਵੀ ਸਾਡੇ ਵੱਲੋਂ, ਆੜ੍ਹਤੀਆਂ ਵੱਲੋਂ ਤਾਂ ਇਹ ਬਹੁਤ ਵਧੀਆ ਕੰਮ ਹੋਇਆ। ਓਏ ਇੱਧਰ ਫੜਾ, ਸਾਰੇ ਆੜ੍ਹਤੀਆਂ ਨੂੰ ਫੜਾ।
ਜੀ, ਪੰਚਾਇਤ ਦੇ ਉਪਰਾਲੇ ਨਾਲ ਇੱਕ ਮੰਡੀ ਦਾ ਨਵੀਨੀਕਰਨ ਹੋਇਆ ਹੈ। ਕਾਫੀ ਅ, ਮੰਡੀ ਦੇ ਵਿੱਚ ਸਹੂਲਤਾਂ ਵੀ ਪੈਦਾ ਹੋਈਆਂ ਤੇ ਮੰਡੀ ਦਾ ਅੱਗੇ ਨਾਲੋਂ ਸਾਈਜ਼ ਵੀ ਲਗਭਗ ਇਹ ਕਹਿੰਦੇ ਵੀ ਡੇਢ ਗੁਣਾ ਵੱਧ ਗਿਆ, ਤੇ ਉਹਦੇ ਬਾਰੇ ਸੋਨੂੰ ਆੜ੍ਹਤੀਆਂ ਨੂੰ ਇਹਦਾ ਕਿੰਨਾ ਕੁ ਫਾਇਦਾ ਹੋਣਾ ਹੈ, ਕੀ ਕਹਿਣਾ ਚਾਹੋਗੇ?
ਹਾਂਜੀ। ਪਹਿਲਾਂ ਤਾਂ ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਪੰਚਾਇਤ ਦਾ ਬਹੁਤ ਬਹੁਤ ਧੰਨਵਾਦ। ਸਾਡਾ ਇਹ ਵਿਚਾਰ ਹੈ, ਜਿਹੜੀ ਮੰਡੀ ਸੀ ਬਹੁਤ ਨੀਵੀਂ ਹੋ ਚੁੱਕੀ ਸੀ, ਕਿਸਾਨ ਭਰਾਵਾਂ ਦਾ, ਆੜ੍ਹਤੀਆਂ ਦਾ ਬਹੁਤ ਨੁਕਸਾਨ ਹੋ ਰਿਹਾ ਸੀ, ਲੇਬਰ ਨੂੰ ਬਹੁਤ ਜ਼ਿਆਦਾ ਦਿੱਕਤਾਂ ਆ ਰਹੀਆਂ ਸੀ। ਇਹ ਬਹੁਤ ਵਧੀਆ ਉਪਰਾਲਾ ਹੋਇਆ ਪਿੰਡ ਵਾਸਤੇ ਵੀ, ਆੜ੍ਹਤੀਆਂ ਵਾਸਤੇ ਵੀ। ਅਸੀਂ ਤਹਿ ਦਿਲੋਂ ਸਾਰੇ ਆੜ੍ਹਤੀਏ, ਸਰਪੰਚ ਸਾਹਿਬ ਦਾ, ਸਮੁੱਚੇ ਗ੍ਰਾਮ ਦਾ ਬਹੁਤ ਬਹੁਤ ਧੰਨਵਾਦ ਕਰਦੇ।
ਪਿੰਡ ਸਿਰੀਏਵਾਲਾ ਦੀ ਪੰਚਾਇਤ ਦੇ ਉਪਰਾਲੇ ਨਾਲ ਪੰਜਾਬ ਮੰਡੀ ਬੋਰਡ ਵੱਲੋਂ ਇੱਕ ਮੰਡੀ ਬਣਾਈ ਗਈ ਹੈ, ਜਿਹਨੂੰ ਅੱਜ ਤੁਸੀਂ ਅ, ਕਿਸਾਨਾਂ ਦੇ ਤੇ ਆੜ੍ਹਤੀਆਂ ਦੇ ਸਪੁਰਦ ਕੀਤਾ। ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਇਹ ਮੰਡੀ ਜੋ ਕਿ ਲਗਭਗ ਨੱਬੇ ਦੇ ਦਹਾਕੇ 'ਚ ਬਣੀ ਸੀ ਤੇ ਸਮਾਂ ਪੈ ਕੇ ਖਸਤਾ ਹਾਲਤ ਹੋ ਗਈ ਸੀ, ਉਸ ਦੀ ਲੋੜ ਸੀ, ਕਾਫੀ ਸਮੇਂ ਤੋਂ ਕਿਸਾਨਾਂ ਦੀ ਮੰਗ ਸੀ। ਸੋ ਹੁਣ ਮੌਜੂਦਾ ਸਮੇਂ ਦੇ ਵਿੱਚ ਇਸ ਦਾ ਨਵ ਨਿਰਮਾਣ ਹੋਇਆ ਹੈਗਾ। ਸੋ ਲਗਭਗ ਸਾਰੇ ਫੜ ਨੂੰ ਜਿਹੜਾ ਹੈਗਾ ਨਵਾਂ ਉੱਚਾ ਕਰਕੇ ਬਣਾਇਆ ਗਿਆ ਹੈਗਾ। ਸੋ ਇਸ ਵਿੱਚ ਅੰਡਰਗਰਾਉਂਡ ਪਾਈਪਾਂ ਪਾ ਕੇ ਪਾਣੀ ਦੀ ਸਹੂਲਤ ਵੀ ਦਿੱਤੀ ਗਈ ਹੈ, ਜੋ ਕਿ ਇੱਕ ਨਵੀਂ ਪਿਰਤ ਹੈਗੀ। ਸੋ ਕਿਉਂਕਿ ਇੱਥੇ ਲੇਬਰ ਆਉਂਦੀ ਹੈ, ਉਹਨੇ ਨਹਾਉਣਾ ਵੀ ਆ, ਪਾਣੀ ਪੀਣਾ ਵੀ ਆ। ਸੋ ਇਹ ਕੁਝ ਨਵੇਂ ਉਪਰਾਲੇ, ਪੰਜ ਨਵੇਂ ਟਾਵਰ ਜੋ ਕਿ ਸਮੇਂ ਦੀ ਲੋੜ ਸੀ। ਸੋ ਇਹ ਸਾਡੇ ਪਿੰਡ ਵਾਸੀਆਂ ਨੂੰ ਜਿਹੜਾ ਹੈਗਾ ਅੱਜ ਇਹ ਸਾਰੇ ਦੇ ਸਹਿਯੋਗ ਦੇ ਨਾਲ ਸਾਰੇ ਪਿੰਡ ਨੇ ਇਕੱਠੇ ਹੋ ਕੇ ਇੱਕ ਦੂਜੇ ਦਾ ਧੰਨਵਾਦ ਕਰਕੇ ਪੰਚਾਇਤ ਵੱਲੋਂ, ਕਿਉਂਕਿ ਪਿੰਡ ਵਾਸੀਆਂ ਦਾ ਬੜਾ ਸਹਿਯੋਗ ਸੀ, ਸੋ ਸਾਰੇ ਪਿੰਡ ਵਾਸੀਆਂ ਦਾ ਧੰਨਵਾਦ ਕਰਦੇ ਹੋਏ ਅੱਜ ਪੰਚਾਇਤ ਨੇ ਇਹ ਪਿੰਡ ਵਾਸੀਆਂ ਨੂੰ ਜਿਹੜੀ ਹੈਗੀ ਆ ਇਹ ਨਵੇਂ ਸੀਜ਼ਨ ਦੀ ਸ਼ੁਰੂਆਤ ਕਰਕੇ ਮੰਡੀ ਦੀ ਅੱਜ ਸਪੁਰਦ ਕੀਤੀ ਹੈ।